ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਪੰਜਾਬੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਗੇ ਪਿੰਡਾਂ 'ਚ ਬਹੁਤ ਵੱਡੀਆਂ ਵੱਡੀਆਂ ਲੋਹੜੀਆਂ ਪੈਂਦੀਆਂ, ਸਾਰੀ ਸਾਰੀ ਰਾਤ ਖੁਸ਼ੀ ਦੇ ਗੀਤ, ਬਹਾਦਰੀ ਦੇ ਗੀਤ ਗਾਏ ਜਾਂਦੇ। ਮੈਂ ਪਿੰਡ 'ਚ ਗੇੜਾ ਮਾਰ ਕੇ ਆਇਆ, ਕੋਈ ਦੋ ਕੁ ਪਾਥੀਆਂ ਆਪਣੇ ਬਾੜ 'ਚ ਰੱਖੀ ਬੈਠਾ ਹੈ, ਕੋਈ ਘਰੇ ਰੱਖੀ ਬੈਠਾ ਹੈ। ਬਸ ਮਹਿਜ਼ ਇੱਕ ਖਾਨਾ ਪੂਰਤੀ ਕਰ ਰਹੇ ਆ। ਲੋਹੜੀ ਗੀਤਾਂ ਦਾ ਹੀ ਤਿਉਹਾਰ ਨਹੀਂ, ਲੋਹੜੀ ਅੱਗ ਸੇਕਣ ਦਾ ਹੀ ਜਰੀਆ ਨਹੀਂ। ਲੋਹੜੀ ਦੀ ਕਹਾਣੀ ਜੁੜੀ ਹੈ ਦੇਸ਼ ਪੰਜਾਬ ਦੇ ਰੌਬਿਨ ਹੁੱਡ ਦੁੱਲਾ ਭੱਟੀ ਦੇ ਨਾਲ, ਜੋ ਸੰਦਲਵਾਰ 'ਚ ਪੈਦਾ ਹੋਇਆ। ਕਿਹਾ ਜਾਂਦਾ ਕਿ ਜਦੋਂ ਮੁਗਲ ਹਕੂਮਤ ਨੇ ਲੋਕਾਂ ਤੋਂ ਧੱਕੇ ਦੇ ਨਾਲ ਕਰ ਵਸੂਲਣਾ ਸ਼ੁਰੂ ਕੀਤਾ, ਤਾਂ ਸੰਦਲਵਾਰ ਦੇ ਲੋਕਾਂ ਨੇ ਬਗਾਵਤ ਕਰ ਦਿੱਤੀ, ਜਿਸ ਦੌਰਾਨ ਮੁਗਲ ਹਕੂਮਤ ਨੇ ਦੁੱਲੇ ਦੇ ਪਿਓ ਤੇ ਦਾਦੇ ਨੂੰ ਫੜ ਕੇ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ 'ਚ ਕਹਿੰਦੇ ਤੂੜੀ ਭਰ ਕੇ ਲਾਹੌਰ ਕਿਲ੍ਹੇ ਦੇ ਦਰਵਾਜ਼ੇ ਦੇ ਅੱਗੇ ਟੰਗ ਦਿੱਤਾ। ਕਿਹਾ ਜਾਂਦਾ ਕਿ ਉਸ ਤੋਂ 4-5 ਮਹੀਨੇ ਬਾਅਦ ਦੁੱਲੇ ਦਾ ਜਨਮ ਹੁੰਦਾ। ਦੁੱਲੇ ਦੀ ਮਾਂ ਲੱਧੀ ਦੁੱਲੇ ਨੂੰ ਮਸੀਤੇ ਪੜ੍ਹਨ ਪਾਉਂਦੀ ਹੈ। ਦੁੱਲਾ ਤੀਰ ਕਮਾਨ, ਤਲਵਾਰਬਾਜ਼ੀ ਵੀ ਸਿੱਖਦਾ ਨਾਲ ਨਾਲ। ਦੁੱਲਾ ਜਦੋਂ ਭਰ ਜਵਾਨ ਹੁੰਦਾ ਤਾਂ ਦੁੱਲੇ ਨੂੰ ਆਪਣੇ ਪਿਓ ਤੇ ਦਾਦੇ ਦੀ ਕਤਲ ਦੀ ਕਹਾਣੀ ਪਤਾ ਲੱਗਦੀ ਹੈ। ਤਾਂ ਕਹਿੰਦੇ ਦੁੱਲਾ ਮੁਗਲ ਹਕੂਮਤ ਦੇ ਖਿਲਾਫ ਬਗਾਵਤ ਕਰ ਦਿੰਦਾ ਹੈ। ਸ਼ਾਹੀ ਖਜ਼ਾਨੇ ਨੂੰ ਲੁੱਟ ਕੇ ਆਪਣੇ ਲੋਕਾਂ 'ਚ ਵੰਡਣਾ ਸ਼ੁਰੂ ਕਰ ਦਿੰਦਾ ਹੈ। ਜਿੰਨੇ ਵੀ ਕਹਿੰਦੇ ਵਪਾਰੀ ਮੁਗਲ ਸਲਤਨਤ ਦੇ ਆਉਂਦੇ ਜਾਂਦੇ ਨੇ, ਉਹਨਾਂ ਨੂੰ ਲੁੱਟ ਕੇ ਆਪਣੇ ਗਰੀਬਾਂ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੰਦਾ ਹੈ। ਦੇਖਦੇ ਦੇਖਦੇ ਕਹਿੰਦੇ ਦੁੱਲੇ ਦੀ ਪੂਰੀ ਤੂਤੀ ਬੋਲਣ ਲੱਗਦੀ ਆ ਤੇ ਦੁੱਲਾ ਮੁਗਲ ਹਕੂਮਤ ਲਈ ਬਹੁਤ ਵੱਡੀ ਵੰਗਾਰ ਬਣ ਜਾਂਦਾ ਹੈ। ਬੋਲੀ ਪ੍ਰਚਲਿਤ ਹੈ ਇੱਕ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ। ਤਕੜੇ ਜਗੀਰਦਾਰਾਂ ਦੇ ਕੋਲੋਂ ਦੋ ਕੁੜੀਆਂ ਸੁੰਦਰੀ ਤੇ ਮੁੰਦਰੀ, ਉਹਨਾਂ ਨੂੰ ਛੁਡਾ ਕੇ ਉਹਨਾਂ ਦੇ ਪਿਓ ਵਾਲਾ ਫਰਜ਼ ਨਿਭਾਉਂਦਾ ਦੁੱਲਾ ਉਹਨਾਂ ਦੇ ਵਿਆਹ ਕਰਦਾ ਹੈ।
ਦੁੱਲਾ اوس سمیں دے مغل بادشاہ دی بیگم نوں وی کہندے بندی بنا لیندا اے۔ بہت کہندے تنگ آ جاندی اے مغل حکومت ਦੁੱਲੇ توں۔ بڑے وار ਦੁੱਲੇ ਦੇ خلاف مغل حکومت اپنی سینا دیاں ٹکڑیاں بھیجدی اے، پر ہر وار کہندے ਦੁੱਲਾ ਮੂੰਹ ਭੰਨ ਕੇ ਮੋੜਦਾ اے۔ جیویں آپاں گیتاں چ ذکر آؤندا اے کہ ਢਾਹਵਾਂ ਦਿੱਲੀ ਦੇ ਕਿੰਗਰੇ ਤੇ ਕਰਾਂ ਲਾਹੌਰ ਤਬਾਹ। پر کہندے ਦੁੱਲੇ ਨੂੰ ਧੋਖੇ ਦੇ ਨਾਲ ਫੜ ਲਇਆ جاندا اے۔ پھڑ ਕੇ ਦੁੱਲੇ ਨੂੰ ਫਾਹੇ ਲਾ دتا جاندا تے 30 ਸਾਲ ਦੀ اوس سمیں ਦੁੱਲੇ ਦੀ عمر دسی جاندی اے۔ سو تہاڈے نال میں کہانی کیوں سانجھی کیتی آ؟ کیونکہ میں کل خبر پڑھ رہیا سی کہ ساڈے دوناں پنجاباں ਦੇ لوک ਦੁੱਲੇ ਭੱਟੀ ਨੂੰ ਵਿਸਾਰ چکے نیں، بھل چکے نیں۔ اوہناں یودھیاں نوں، اوہناں سورمیاں نوں، جنہاں نے وڈیاں وڈیاں حکومتاں ہلا کے رکھ تیاں، اج ساڈے لوک بالکل دلاں چوں وسار چکے نیں۔ سو پنجاب ਦੇ لوکو، سانوں اج فیر ਦੁੱਲੇ بنن دی لوڑ آ، سانوں جگے جیونے بنن دی لوڑ آ، سچے بنن دی لوڑ آ، کیونکہ ساڈیاں رگاں ਦੇ وچ وی اوہی خون اے جنہاں نے کدے اپنیاں انکھاں ਦੇ سرنامے نہیں مرن دتے تے کدے میدان چھڈ کے نہیں بھجے۔ پر اج اسیں ایس منجھ دھار ਦੇ وچ اپنے پنجاب نوں چھڈ کے بھج رہے ہاں۔ سو اپنیاں انکھاں، اپنیاں غیرتاں نوں ہلونا مارو، اپنے پچھو اندر اندر اپنے آپ نوں کہ اسیں کون آں تے اسیں کنہاں ਦੇ وارث آں۔ تے دسو اپنے جواکاں نوں، جیہڑے سارا سارا دن ٹیلی ویژناں نال، موبائلاں نال جڑ کے کارٹون دیکھ دیکھ کے کارٹوناں ورگے بن گئے، اوہناں نوں ایہہ کہانیاں سناؤ، ایہہ قصے سناؤ، ایہہ اتہاس دسو کہ بہت لوڑ اے اج اس دی۔